ਸਿਵਲ ਹਸਪੀਟਲ ਸੰਗਰੂਰ ਹੁਣ ਜਿਹੜੀ, ਕਿਉਂਕਿ ਇਮੀਡੀਏਟਲੀ ਮੇਰੇ ਕੋਲ ਇੱਕ ਖਬਰ ਪਹੁੰਚੀ ਸੀ ਕਿ ਜਿਹੜੀਆਂ ਅ, ਗਰਭਵਤੀ ਔਰਤਾਂ ਨੇ ਆਫਟਰ ਡਿਲੀਵਰੀ ਜਦੋਂ ਉਹਨਾਂ ਨੂੰ ਜਿਹੜੀ ਐਨ ਐਸ ਅਸੀਂ ਕਹਿ ਦਈਏ ਨਾਰਮਲ ਸਲਾਈਨ ਜਿਹੜਾ ਦਿੱਤਾ ਗਿਆ ਡਿਲੀਵਰੀ ਤੋਂ ਬਾਅਦ, ਤੇ ਉਹਦੇ ਜਿਹੜੇ ਨੈਗੇਟਿਵ ਜਿਹੜਾ ਉਹਦਾ ਰਿਐਕਸ਼ਨ ਜਿਹੜਾ ਮਿਲਣ ਮਿਲਿਆ। ਸੋ ਮੈਂ ਇਮੀਡੀਏਟਲੀ ਮੈਂ ਹਲਕੇ ਦੇ ਵਿੱਚ ਹੀ ਸੀ ਤੇ ਅੱਜ ਉਹਨਾਂ ਦਾ ਹੁਣੀ ਆ ਕੇ ਮੈਂ ਹਾਲ ਚਾਲ ਜਾਣਿਆ ਤੇ ਚੌਦਾਂ ਲੇਡੀਜ਼ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਅ, ਬ- ਬਾਕੀ ਸਾਰੇ ਗਿਆਰਾਂ ਵੈਸੇ ਠੀਕ ਹੈ, ਤਿੰਨ ਨੂੰ ਥੋੜੀ ਜਿਹੜੇ ਪ੍ਰੋਬਲਮ ਜ਼ਿਆਦਾ ਆਈ ਸੀਗੀ, ਉਹ ਵੀ ਜਿਹੜੇ ਹੁਣ ਸਟੇਬਲ ਨੇ। ਉਹਨਾਂ ਦਾ ਮੈਂ ਹਾਲ ਜਿਹੜਾ ਜਾਣ ਕੇ ਆਈ ਹਾਂ। ਮੇਰੇ ਨਾਲ ਸਿਵਲ ਸਰਜਨ ਔਰ ਸਾਡੇ ਜਿਹੜੇ ਐਸਐਮਓ ਨੇ ਸਾਰੇ ਨਾਲ ਡਾਕਟਰਾਂ ਦੀ ਸਾਰੀ ਟੀਮ ਹੈਗੀ ਆ। ਸੋ ਇਹਦਾ ਜਿਹੜਾ ਮੇਨਲੀ ਜੋ ਅ, ਹੁਣ ਤੱਕ, ਕਿਉਂਕਿ ਬਾਕੀ ਤਾਂ ਸਾਰਾ ਜਾਂਚ ਤੋਂ ਬਾਅਦ ਪਤਾ ਚੱਲੂਗਾ, ਅ, ਜਿਹੜਾ ਇਹ ਐਨਐਸ ਆ ਜਿਹੜਾ ਉਹ ਨਾਰਮਲ ਸਲਾਈਨ ਹੁੰਦਾ, ਜਿਹੜਾ ਆਪਾਂ ਜਿਹਨੂੰ ਨਾਰਮਲ ਆਮ ਭਾਸ਼ਾ 'ਚ ਗਲੂਕੋਜ਼ ਕਹਿ ਲਈਏ, ਕਿ ਡਿਲੀਵਰੀ ਤੋਂ ਬਾਅਦ ਜਦੋਂ ਇੰਜੈਕਸ਼ਨ ਵਗੈਰਾ ਦਿੱਤੇ ਜਾਂਦੇ ਆ ਤਾਂ ਉਹਦੇ ਵਿੱਚ ਪਾ ਕੇ ਦਿੱਤੇ ਜਾਂਦੇ ਆ। ਸੋ ਉਹ ਜਿਹੜਾ ਬੈਚ ਸੀਗਾ, ਸੱਤ ਬੈਚ ਨੇ ਜਿਹੜੇ ਅਲੱਗ-ਅਲੱਗ ਬੈਚਸ ਦੇ ਵਿੱਚ ਉਹ ਆਉਂਦਾ। ਜਦੋਂ ਇੱਕ ਕੁਆਂਟੀਟੀ ਦੇ ਵਿੱਚ ਕੋਈ ਮੈਡੀਸਨ ਤਿਆਰ ਹੁੰਦੀ ਹੈ ਤਾਂ ਉਹਨੂੰ ਇੱਕ ਬੈਚ ਦਾ ਜਿਹੜਾ ਨਾਮ ਦਿੱਤਾ ਜਾਂਦਾ। ਸੋ ਸੱਤ ਬੈਚ ਆਏ ਸੀ, ਜਿਹਦੇ ਚੋਂ ਇੱਕ ਦੋ ਦਾ ਜਿਹੜਾ ਰਿਐਕਸ਼ਨ ਆ ਜਿਹੜਾ ਉਹ ਜਿਹੜਾ ਮਿਲਿਆ। ਸੋ ਕ- ਸਾਡੇ ਮਿਨਿਸਟਰ ਸਾਹਿਬ ਨੇ, ਡਾਕਟਰ ਬਲਵੀਰ ਜੀ ਨੇ, ਸਿਹਤ ਮੰਤਰੀ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ ਔਰ ਜਿਹੜੇ ਡਾਇਰੈਕਟਰ ਨੇ ਮੈਡਮ ਨੇ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਜਿਹੜੇ ਉਹ ਬੈਚ ਸੀਗੇ ਉਹਨਾਂ ਨੂੰ ਸੀਲ ਕਰ ਲਿਆ ਗਿਆ ਔਰ ਉਹਦੀ ਜਿਹੜੀ ਜਾਂਚ ਦੇ ਲਈ ਉਹਨਾਂ ਨੂੰ ਜਿਹੜਾ ਭੇਜਿਆ ਜਾਊਗਾ।
ਕੀ ਇਹ ਇਸ ਕੰਪਨੀ ਦਾ ਬੈਚ ਪਹਿਲਾਂ ਵੀ ਆਉਂਦਾ ਸੀ ਜਾਂ ਇਸ ਵਾਰ ਪਹਿਲੀ ਵਾਰ ਆਇਆ ਸੀ?
ਦੇਖੋ, ਮੈਨੂੰ ਡਿਟੇਲ ਦੇ ਵਿੱਚ ਇਹਦੇ ਬਾਰੇ ਕੁਝ ਮੈਂ ਨਹੀਂ ਕਹਿ ਸਕਦੀ ਕਿਉਂਕਿ ਮੇਰੇ ਨਾਲ ਕੰਸਰਨਡ ਇਹ ਨਹੀਂ ਸੀਗਾ, ਪਰ ਇਹ ਆ ਵੀ ਅ, ਜਿਹੜੇ ਵੀ ਬੈਚ ਦੇ ਵਿੱਚ ਜਿਹੜੀ ਵੀ ਕੰਪਨੀ ਤੋਂ ਆਇਆ, ਉਹਦੀ ਜਿਹੜੀ ਸੀਲ ਕਰਕੇ ਉਹਦੇ ਸੈਂਪਲ ਨੇ ਜਿਹੜੇ ਉਹ ਭੇਜੇ ਜਾ ਰਹੇ ਨੇ। ਉਸ ਤੋਂ ਬਾਅਦ ਪਤਾ ਚੱਲੂਗਾ ਕਿ ਇਹਦੇ ਵਿੱਚ ਪ੍ਰੋਬਲਮ ਕੀ ਹੈ, ਕਿੱਥੇ ਜਿਹੜੀ ਕਮੀ ਰਹੀ ਹੈ।
ਮੈਡਮ, ਤੁਸੀਂ ਗੱਲਬਾਤ ਕਰੀ ਹੈ ਮਹਿਲਾਵਾਂ ਨਾਲ, ਕਿਸ ਤਰ੍ਹਾਂ ਦੀ ਦਿੱਕਤ ਦੱਸਿਆ, ਕੀ ਰਿਐਕਸ਼ਨ ਕੀ ਆਏ?
ਅ, ਠੀਕ ਹੈ, ਇੱਕ ਤਾਂ ਅ, ਜਿਹੜੀ ਉਹਨਾਂ ਨੂੰ ਜਦੋਂ ਉਹ ਜਿਹੜੀ ਡੋਜ਼ ਦਿੱਤੀ ਗਈ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਠੰਡ ਲੱਗੀ, ਇੱਕਦਮ ਕਾਂਬਾ ਲੱਗਿਆ ਤੇ ਅ, ਮਤਲਬ ਬੇਹੋਸ਼ੀ ਦੀ ਤਰ੍ਹਾਂ ਜਿਹੜਾ ਉਹਨਾਂ ਨੂੰ ਮਹਿਸੂਸ ਹੋਇਆ ਔਰ ਜਿਹੜੀ ਅ, ਸਾਹ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਆਈ ਹੈ। ਸੋ ਉੱਦਾਂ ਦੇ ਜਿਹੜੇ ਸਿੰਪਟਮ ਜੋ ਲੇਡੀਜ਼ ਦੇ ਮੁਤਾਬਕ ਜਿਹੜਾ ਦੱਸਣ ਦੇ ਮੁਤਾਬਕ ਆਇਆ। ਅ, ਸਥਿਤੀ ਹੈ ਜਿਹੜੀ ਉਹ ਸਟੇਬਲ ਹੈ। ਕ- ਸਾਰਾ ਜਿਹੜਾ ਅ, ਸਾਰੇ ਡਾਕਟਰਸ ਨੇ ਜਿਹੜੀ ਉਹ ਸਥਿਤੀ ਨੂੰ ਜਿਹੜਾ ਕੰਟਰੋਲ ਕਰ ਲਿਆ ਗਿਆ ਔਰ ਸਾਰੀਆਂ ਸਿਹਤਯਾਬ ਜਿਹੜੀ ਲੇਡੀਜ਼ ਨੇ, ਮੈਂ ਕਾਮਨਾ ਕਰਦੀ ਹਾਂ ਕਿ ਸਹੀ ਹੋ ਕੇ ਆਪਣੇ ਬੱਚਿਆਂ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਜਾਣਗੀਆਂ। ਔਰ ਜਿੱਥੇ ਜਿਹੜੀ ਕੋਈ ਪ੍ਰੋਬਲਮ ਆਈ ਹੈ, ਉਹਦਾ ਜਿਹੜਾ ਡਾਕਟਰ ਸਾਹਿਬ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਵੀ ਜਿਹੜਾ ਇਹਦਾ ਅ, ਸਾਰਾ ਕਲੀਅਰ ਕਰ ਦਿੱਤਾ ਗਿਆ ਔਰ ਡਾਇਰੈਕਟਰ ਮੈਡਮ ਨੇ ਇਹਦੇ ਸੈਂਪਲ ਨੇ ਜਿਹੜੇ ਉਹ ਬਕਾਇਦਾ ਜਿਹੜੇ ਭੇਜੇ ਜਾ ਰਹੇ ਨੇ ਤੇ ਸੈਂਪਲ ਦੀ ਰਿਪੋਰਟ ਜਿਹੜੀ ਆਉਣ ਤੋਂ ਬਾਅਦ ਹੀ ਜਿਹੜਾ ਕੁਛ ਇਹਦੇ ਉੱਤੇ ਜਿਹੜਾ ਕਿਹਾ ਜਾ ਸਕਦਾ।
ਮੈਡਮ, ਗਾਇਨੀ ਵਾਰਡ ਦੇ ਵਿੱਚ ਹੀ ਗੱਲ ਕੀਤੀ ਜਾਵੇ, ਲਿਫਟ ਬੰਦ ਪਈ ਹੈ, ਕਿਸੇ ਵੀ ਬੈੱਡ ਦੇ ਉੱਪਰ ਚਾਦਰ ਨਹੀਂ ਹੈਗੀ, ਬਾਥਰੂਮ ਬੰਦ ਪਏ ਨੇ, ਪਰਿਵਾਰਕ ਮੈਂਬਰ ਕਹਿ ਰਹੇ ਨੇ।
ਦੇਖੋ, ਮੈਂ ਤਾਂ ਹੁਣ ਮਿਲ ਕੇ ਆਈ ਹਾਂ ਤੇ ਸਾਰੇ ਠੀਕ ਹੈ। ਲਿਫਟ ਦੀ ਪ੍ਰੋਬਲਮ ਜ਼ਰੂਰ ਹੈਗੀ ਹੈ ਪ- ਕਿਉਂਕਿ ਉਹਦੀ ਜਿਹੜੀ ਮੇਨਟੇਨੈਂਸ ਦਾ ਜਿਹੜਾ ਅ, ਅ, ਦਿੱਤਾ ਹੋਇਆ, ਸੋ ਉਹ ਇੱਕ ਲੰਬਾ ਚੌੜਾ ਇਸ਼ੂ ਹੈਗਾ, ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅ, ਜਿਹੜੇ ਕੰਮ ਹੋਏ ਨੇ। ਸੋ ਅ, ਇਕੱਲੀ ਇਸ ਪਾਸੇ ਨਹੀਂ, ਮੈਂ ਜੇ ਸ਼ਹਿਰ ਦੀ ਬਾਕੀ ਮਸਲਿਆਂ ਦੇ ਵਿੱਚ ਛੇੜ ਲਾਂ ਤਾਂ ਜਿਹੜੀਆਂ ਕੰਪਨੀਆਂ ਨੂੰ ਦਿੱਤੇ ਹੋਏ ਨੇ ਸਾਰਿਆਂ ਦਾ ਮਾੜਾ ਹਾਲ ਹੈ। ਅਸੀਂ ਤਾਂ ਇਕੱਲੇ ਇਕੱਲੇ ਨੂੰ ਟਰਮੀਨੇਟ, ਕਦੇ ਬਲੈਕ ਲਿਸਟ ਕਰਨ ਦੇ ਲਈ ਉੱਤੇ ਜਿਹੜੀਆਂ ਕਾਰਵਾਈਆਂ ਖਿੱਚੀਆਂ ਹੋਈਆਂ ਨੇ। ਸੋ ਜਿੱਥੇ ਕਿਤੇ ਕੋਈ ਕਮੀ ਆਉਂਦੀ ਹੈ ਤਾਂ ਮੇਰੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਉਹਨੂੰ ਤੁਰੰਤ ਜਿਹੜਾ ਉਹਨੂੰ ਹੱਲ ਕਰਵਾਇਆ ਜਾਂਦਾ।
ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਅੱਜ ਸੰਗਰੂਰ ਦੇ ਵਿੱਚ ਕੁਝ ਪੰਦਰਾਂ ਪੇਸ਼ੈਂਟਸ ਨੂੰ ਜਿਹੜਾ ਹੈਗਾ ਉਹ ਆਈਵੀ ਫਲੂਇਡ, ਜਿਹਨੂੰ ਅਸੀਂ ਗਲੂਕੋਸ ਵੀ ਕਹਿੰਦੇ ਹਾਂ, ਨਾਰਮਲ ਸਲਾਈਨ ਨਾਲ ਰਿਐਕਸ਼ਨ ਹੋਇਆ ਸੀਗਾ ਤੇ ਉਹ ਸਾਰੇ ਜਿਹੜੇ ਪੇਸ਼ੈਂਟਸ ਆ, ਅਸੀਂ ਉਹ ਬੰਦ ਕਰਕੇ ਉਹਦੇ ਨਾਲ ਜਿਹੜੀ ਐਮਰਜੈਂਸੀ ਜਿਹੜੀ ਸਾਡੀ ਮੈਡੀਸਨ ਦੇ ਨਾਲ ਉਹ ਸਾਰੇ ਠੀਕ ਹੈਗੇ ਆ।
ਅਹ ਉਹਨਾਂ ਨੂੰ ਕਿਸੇ ਨੂੰ ਕੋਈ ਇਸ ਵੇਲੇ ਕੋਈ ਦਿੱਕਤ ਨਹੀਂ ਹੈ। ਲੇਕਿਨ ਅਸੀਂ ਉਹ ਜਿਹੜੇ ਪਾਰਟਿਕੂਲਰ ਬੈਚ ਹੈਗੇ ਆ ਮੈਡੀਸਨ ਦੇ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਹੇ ਹਾਂ, ਉਹਨਾਂ ਦੀ ਟੈਸਟਿੰਗ ਕਰਵਾ ਰਹੇ ਹਾਂ ਔਰ ਟੈਸਟਿੰਗ ਦੀ ਰਿਪੋਰਟ ਤੋਂ ਆਉਣ ਤੋਂ ਬਾਅਦ ਜੇ ਕਿਸੇ ਲੈਵਲ ਤੇ, ਜਿਹੜੇ ਵੀ ਲੈਵਲ ਤੇ ਕੋਈ ਲੈਪਸ ਹੋਏਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸੋ ਫਿਲਹਾਲ ਮੈਂ ਜਿਹੜੇ ਉਹ ਪਾਰਟਿਕੂਲਰ ਸਾਰੇ ਬੈਚ ਹੈਗੇ ਆ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਿਹਾ ਔਰ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਮੈਂ ਪਬਲਿਕ ਡੋਮੇਨ ਤੇ ਪਾ ਰਿਹਾ ਵੀ ਕਿਹੜੀ ਮੈਡੀਸਨ ਹੈ, ਕਿਹੜੀ ਕੰਪਨੀ ਦੀ ਆ, ਤੇ ਉਹਦੀ ਜਿਹੜੀ ਅੱਗੇ ਪੂਰੀ ਉਹਦੀ ਅਹ, ਮਤਲਬ ਜਾਂਚ ਕਰਕੇ, ਇਨਕੁਆਇਰੀ ਕਰਕੇ ਉਹਦੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਤੇ ਕਿਸੇ ਵੀ ਕਿਸਮ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਜੀ। ਬਹੁਤ ਬਹੁਤ ਧੰਨਵਾਦ।